ਉੱਡਦੀ ਜਾਂਦੀ ਤਾਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ।
ਮੈਂ ਕਹਿੰਦਾ ਇੱਕ ਘੰਟੇ 'ਚ 600 ਤੇ ਚੱਲ ਗਈ।
ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਪਸ਼ੂ ਵਿਖਾਵਾਂਗੇ, 2 ਸੂਈਆਂ ਤੇ 2 ਗੱਭਣਾਂ ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਮੀਟੇ ਹੋਣਾ ਕੋਲ ਤੇ ਆਜੋ ਕਰਦੇ ਆ ਗੱਲਬਾਤ ਭਾਜੀ ਹੋਣਾ ਨਾਲ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9914460561।
ਠੀਕ ਹੈ ਜੀ, ਨੀਲੀਆਂ ਨੀਲੀਆਂ ਕਰਤੀਆਂ ਅੱਜ।
ਨੀਲੀਆਂ ਮਈਆਂ ਵੇਖ ਲਓ, ਵੀਰ ਭਰਾ ਮੰਗਦੇ, ਮੈਂ ਚੰਗੀਆਂ ਲਿਆ ਕੇ ਦਈਏ ਜਰਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ ਰੇ।
ਹਾਂਜੀ। ਵੇਖੋ ਮੈਂ ਦਾ ਕੱਦ ਕੁੱਦ।
ਠੀਕ ਹੈ, ਦੱਸਿਓ ਹਾਂ ਪਹਿਲੇ ਨੰਬਰ ਤੇ ਜਿਹੜੀ।
ਇਹ ਤੀਜਾ ਸੂਆ ਵੀਰ ਜੀ ਸੂਈ ਮੈਂ।
ਅੱਛਾ ਜੀ।
ਇਹ ਹੁਣ ਹੀ ਆਈਆਂ ਇਹ ਮਈਆਂ ਆ, ਜੋੜਾ ਵੀ ਤੇ ਉਹ ਵੈੜ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਕੱਦ ਵੇਖ ਲਓ ਆ।
ਲਓ ਜੀ, ਕੱਦ ਵਜਨ ਬਹੁਤ ਹੀ ਚੰਗੀ ਆ, ਕਰੋ ਚੈੱਕ ਤੁਸੀਂ ਬਾਕੀ।
ਮੇਰੇ ਜਿੱਡੀ ਹੈ। ਹਾਂ।
ਠੀਕ ਹੈ ਜੀ।
ਆ
ਤੇ ਕਿੰਨਾ ਕੁ ਜੇ ਇਸ ਟਾਈਮ ਕੋ ਦੁੱਧ?
ਦੁੱਧ ਵੀਰ ਜੀ ਕਹਿਣ ਨੂੰ ਭਾਵੇਂ 15 16 ਵੀ ਕਹਿ ਦਈਏ ਤਾਂ ਵੀ ਚੱਲਦਾ ਝੱਗ ਝੁੱਗ ਵਾਲਾ।
ਅੱਛਾ ਜੀ।
12 ਕਿਲੋ ਕੰਡੇ ਤੇ ਰੱਖ ਕੇ ਦਵਾਂਗੇ ਦੁੱਧ।
ਠੀਕ ਹੈ, ਠੀਕ ਹੈ ਜੀ।
ਬਿਲਕੁਲ ਨੈਟ ਜਿਹੜਾ ਮੰਨ ਲਓ ਜਿੱਦਾਂ ਮਰਜ਼ੀ ਕੋਈ ਭਾਵੇਂ ਲੀਟਰਾਂ ਨਾਲ ਮਿਲ ਲੇ, ਭਾਵੇਂ ਕੰਡੇ ਤੇ ਰੱਖ ਲੈ।
ਠੀਕ ਹੈ, ਠੀਕ ਹੈ ਜੀ।
ਹਾਂਜੀ, 12 ਕਿਲੋ ਤਿਆਰ ਦੁੱਧ। ਬਾਕੀ ਨਸਲ ਮੈਂ ਦੀ ਵੇਖ ਲਓ, ਕੁਆਲਿਟੀ। ਇੱਧਰ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਇਹ ਵੀਰ ਸ਼ੇਰੇ ਵਾਲਾ ਕੰਮ ਜੇ, ਮਣਕੀ ਅੱਖ ਤੇ ਟੇਢਾ ਕੱਟ ਉਹ ਆਂਦਾ ਹੁੰਦਾ ਹੈਂ।
ਹਾਂਜੀ ਹਾਂਜੀ ਹਾਂਜੀ। ਤੇ ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਤੇ ਦੁੱਧ ਦਾ ਡਰਮ ਜੇ।
ਠੀਕ ਹੈ ਜੀ।
ਹਾਂ, ਇਹ ਵੀ ਦੁੱਧ ਦਾ ਡਰਮ ਜੇ।
ਲਓ ਬਾਈ ਜੀ, ਕੱਦ ਕਾਠ ਚ ਬਹੁਤ ਚੰਗਾ ਵਾ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਆ ਲਓ ਵੇਖੋ ਮੈਂ
ਕਰੋ ਫੇਸ ਕੁਆਲਿਟੀ ਤੁਸੀਂ ਚੈੱਕ।
ਪੁੱਠਾ ਪੱਠਾ ਵੇਖੋ, ਮੈਂ ਦਾ ਥਣ ਲੇਵਾ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ।
ਪਾ ਸਿੱਧੀ ਤੋਰ ਯਾਰ, ਐਨ ਤੋਰ ਸਿੱਧੀ।
ਲਓ ਬਾਈ ਜੀ, ਫੇਸ ਕੁਆਲਿਟੀ ਫਿਰ ਕਰ ਸਕਦੇ ਤੁਸੀਂ ਚੈੱਕ, ਅੱਖਾਂ ਦੇ ਵਿੱਚ ਵੀ ਆ ਗਈ ਆ ਤੇ ਪਿਓਰ ਨੀਲੀ ਰਾਵੀ ਆ। ਤੇ ਕਰੋ ਪਿੱਠ ਪੁੜਾ ਵੀ ਚੈੱਕ ਤੁਸੀਂ। ਇਹਦੇ ਪਿੱਛੇ ਕਿਹੜਾ ਜਵਾਕ ਜੇ?
ਆਹ ਉਰਲਾ ਕੱਟਾ ਜੇ। ਆਹ ਆੜਾ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ, ਲਾਗੇ ਤੋਂ ਕਰੋ ਚੈੱਕ ਤੁਸੀਂ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਤੇ ਆਹ ਵਾਲਾ ਜਿਹੜਾ ਮੇਲ ਕਾਫ ਜੇ ਇਹਦਾ।
ਤੇ ਹਲੇ ਮਹੀਂ ਮੰਨ ਲਓ ਸਵੇਰੇ 6:30 ਵਜੇ ਚੋ ਕੇ ਲਈ ਜੇ ਜਾ ਕੇ, ਅੱਜ ਹੀ ਆਈ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਆਹੋ, ਦੁੱਧ ਮਹੀਂ ਕੋ ਜਿਹੜਾ ਉੱਦਾਂ ਨਾ ਜੇ ਝਿੱਗ ਝੁੱਗ ਵਾਲਾ ਕਹੀਏ 15 ਕਿਲੋ ਹੋਊਗਾ, ਪਰ 12 ਕਿਲੋ ਅਸੀਂ ਕਹਿੰਦੇ ਵੀ ਕੰਡੇ ਤੇ ਰੱਖ ਕੇ ਦੇਵਾਂਗੇ।
ਹਾਂਜੀ। ਅੱਛਾ ਜੀ।
ਵੇਖ ਲਓ ਥਣ ਲੇਵਾ, ਮੈਂ ਤਾਂ ਚੋਣ ਆਂਦੀ ਵੀ ਮੈਨੂੰ ਲੱਗੀ ਆ, ਇੰਨੀ ਜ਼ਿਆਦਾ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ।
ਵੇਖੋ ਇੱਧਰ ਵੇਖੋ,
ਠੀਕ ਹੈ, ਠੀਕ ਹੈ ਜੀ। ਐ ਫੁੱਟਬਾਲ ਵਾਂਗੂ ਬਣੀ ਪਈ ਆ, ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਬਾਕਮਾਲ ਥਣ ਥਣ ਲੱਗਾ।
ਬਹੁਤ ਜ਼ਿਆਦਾ ਚਵਾਈ ਮੈਂ ਇਹਨੂੰ। ਕੋਈ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ, ਟਾਈਮੋ ਟਾਈਮ ਮੈਂ ਚਵਾਲੇ ਸਾਡੇ ਕੋਲ ਜਿਹੜਾ ਮਰਜ਼ੀ।
ਅੱਛਾ ਜੀ।
ਹਾਂਜੀ।
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਮਹੀਂ ਤੇ ਹੈਗੀ ਆ ਲੱਖ ਦੀ, ਲੱਖ ਦੀ ਵੀ ਵੇਚ ਦਈਦੀ ਆ, ਪਰ ਬਿਲਕੁਲ ਜਾਇਜ਼ ਮਹੀਂ ਦੇਣੀ ਆ, 90 ਦੀ ਦੇ ਦਈਏ।
ਅੱਛਾ ਜੀ। ਹਾਂਜੀ। ਕਰ ਦਈਏ ਥੋੜਾ ਜਿਹਾ ਮਾਨਤਾਨ ਹੋਰ।
ਦੱਸੋ ਕਿੰਨਾ ਕਰ ਦਈਏ?
2000 ਛੱਡ ਦਈਏ।
ਨਹੀਂ, ਵੱਧ ਛੱਡ ਦਈਏ, ਆਪਾਂ ਉਦਣ ਵਾਂਗੂ ਜਾਇਜ਼ ਹੀ ਦੇਣੀਆਂ ਆ।
ਅੱਛਾ ਜੀ। 200 ਰੁਪਈਏ ਦਾ ਕਰੀਏ ਫਿਰ।
85 ਦੇ ਦਈਏ, ਜੇ 200 ਵਾਲਾ ਕਰਨਾ 84,000 ਚ 200 ਛੋਟ ਕਰ ਦਾਂ।
ਠੀਕ ਹੈ। ਲਓ ਬਾਈ ਜੀ, 84,000 ਜੀ, ਬਿਲਕੁਲ ਜਾਇਜ਼ ਮੁੱਲ ਆ ਤੇ ਕੱਦ ਵਜਨ ਵੀ ਬਹੁਤ ਚੰਗਾ ਵਾ ਤੇ ਬਿਲਕੁਲ ਛੋਟੇ ਛੋਟੇ ਅੱਜ ਮੁੱਲ ਆ।
ਠੀਕ ਹੈ ਹੁਣ ਵੱਧ ਤੇ ਨਹੀਂ ਆ, ਛੋਟੇ ਛੋਟਾ ਰੱਖਣਾ ਕੰਮ ਬਿਲਕੁਲ ਜਾਇਜ਼ ਆ। ਇੱਧਰ ਵੇਖੋ,
ਠੀਕ ਹੈ, ਠੀਕ ਹੈ ਜੀ। ਲਓ ਜੀ, ਲਾਗੇ ਤੋਂ ਕਰੋ ਚੈੱਕ ਬਹੁਤ ਹੀ।
84,200 ਹੁਣ ਮੇਰਾ ਵੀਰ ਕੋਈ ਤੰਗ ਨਾ ਕਰੇ, ਇਹ ਫਿਕਸ ਰੇਟ ਜੇ ਮੰਨ ਲਓ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੈਂ ਵੇਖ ਲਓ।
ਲਓ ਬਾਈ, 84,000 ਚੋਂ 200 ਰੁਪਈਆ ਛੋੜ। ਤੇ ਅੱਜ ਹੁਣ ਦੂਜੇ ਨੰਬਰ ਤੇ ਵੀ ਨੀਲੀ ਰਾਵੀ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣੀ ਆ।
ਅੱਛਾ ਜੀ।
ਇਹਦੀ ਆਹ ਵੇਖਿਓ, ਤੁਹਾਨੂੰ ਮੈਂ ਵਿਖਾਉਣਾ, ਇਹਦੀ ਜੀਭ ਵੀ ਗੁਲਾਬੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪੁੱਟ ਕੇ ਮੂੰਹ ਦਿਖਾਉਣੇ ਆ ਆਪਾਂ। ਇੱਧਰ ਫੜੀ ਰੱਖ, ਫੇਸ ਕੁਆਲਿਟੀ ਵਿਖਾਓ ਝੋਟੀ ਦੀ।
ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ ਤੇ ਜੀਪ ਵੀ ਤੁਹਾਨੂੰ।
ਇੱਧਰ ਵੇਖਿਓ, ਪਿਓਰ ਨੀਲੀ ਰਾਵੀ ਆ। ਆਹ ਜੀਭ ਵੇਖ ਲਓ ਗੁਲਾਬੀ,
ਠੀਕ ਹੈ, ਠੀਕ ਹੈ। ਲਓ ਭਾਜੀ, ਲਾਗੇ ਤੋਂ ਕਰੋ ਚੈੱਕ।
ਪਿਓਰ ਨੀਲੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਅੱਖ ਉੱਖ ਵੇਖ ਲਓ, ਮਣਕੀ ਆ, ਸਾਰੀਆਂ ਨਿਸ਼ਾਨੀਆਂ ਦਾ।
ਠੀਕ ਹੈ ਜੀ।
ਇਹ ਝੋਟੀ ਦਾ ਰਿਕਾਰਡ ਪਤਾ ਕਿੰਨਾ?
ਅੱਛਾ ਜੀ।
ਪਹਿਲਣ ਦਾ ਰਿਕਾਰਡ 12-13 ਕਿਲੋ ਦਾ।
ਠੀਕ ਹੈ, ਅੱਜ ਦੂਜੇ ਸੂਏ ਨੂੰ ਆ।
ਦੂਜੇ ਸੂਏ ਸੂਣੀ ਤੇ ਲੇਵਾ ਵੇਖੋ ਝੋਟੀ ਨੂੰ।
ਠੀਕ ਹੈ, ਠੀਕ ਹੈ। ਲਓ ਭਾਜੀ, ਲਾਗੇ ਤੋਂ ਕਰੋ ਚੈੱਕ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ।
ਹਾਂ,
ਤੇ ਕਿੰਨਾ ਕੁ ਟਾਈਮ ਖੜਦੀ ਆ ਜੇ?
ਬਸ ਤਿਆਰ ਹੀ ਇੱਕ ਦੋ ਦਿਨ ਹੀ।
ਅੱਛਾ, ਠੀਕ ਹੈ, ਠੀਕ ਹੈ। ਲਓ ਭਾਜੀ, ਬਿਲਕੁਲ ਤਿਆਰ ਆ ਤੇ ਇੱਕ ਦੋ ਦਿਨ ਹੀ ਖੜਦੀ ਆ ਜੇ।
ਹਾਂਜੀ, ਬਿਲਕੁਲ ਤਿਆਰ ਆ।
ਤੇ ਠੀਕ ਹੈ, ਠੀਕ ਹੈ ਜੀ।
ਪਿੰਡਾ ਵੇਖੋ ਝੋਟੀ ਦਾ ਕਾਗਜ਼ ਹੁੰਦਾ, ਨਿਰਾ ਹੀ ਦੁੱਧ ਆ, ਜਿੰਨੀ ਆਪ ਓਨਾ ਹੀ ਲੇਵਾ।
ਤੇ ਪਹਿਲੇ ਸੂਏ, ਠੀਕ ਹੈ ਜੀ, ਪਹਿਲੇ ਸੂਏ ਕੋਈ 12-13 ਲੀਟਰ ਦਾ ਰਿਕਾਰਡ ਆ ਮੱਝ ਦਾ।
ਵੇਖੋ ਆ ਮੂੰਹ ਮਾ ਦਿਖਾ ਦਿਓ ਚੰਗੀ ਤਰ੍ਹਾਂ।
ਕਰੋ ਚੈੱਕ ਬਾਕੀ ਫੇਸ ਕੁਆਲਿਟੀ ਤੇ ਅੱਖਾਂ ਉੱਖਾਂ ਵਿੱਚ ਵੀ ਆ ਗਈ ਆ।
ਉਹ ਨਹੀਂ ਖਲੋ ਜਾ, ਛੱਡ ਦੇ, ਘੜੀ ਕਿਦਾਂ ਕਰੀ ਜਾਣਾ। ਆ ਲੈ, ਆ ਵਿਖਾਓ
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਕਰ ਸਕਦੇ ਜੇ ਤੁਸੀਂ ਚੈੱਕ, ਬਹੁਤ ਹੀ ਸ਼ਾਨਦਾਰ ਆ।
ਸਿੰਘ ਸੁੰਗ ਵੇਖੋ ਕਿੱਡਾ ਚੰਗਾ ਲੱਗਾ
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕਰੋ ਚੈੱਕ ਲਾਗੇ ਤੋਂ।
ਬੰਦ ਤੇ ਠੰਡੀ ਬੜੀ ਆ।
ਠੀਕ ਹੈ ਜੀ।
ਹਾਂਜੀ, ਯਾਰ ਦੁੱਧ ਝੋਟੀ ਨੇ 14-15 ਕਿਲੋ ਦੇਣਾ ਹੁਣ ਇਹਨੇ ਬੜੇ ਆਰਾਮ ਨਾਲ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ।
ਦਿਖਾ ਦਿਓ ਥਣ ਥੁਣ ਚੰਗੀ ਤਰ੍ਹਾਂ,
ਲਓ ਭਾਜੀ, ਕਰੋ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ। ਐ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਵਾ।
ਬਹੁਤ ਜ਼ਿਆਦੀਆਂ ਨਾੜਾਂ ਆ। ਇੱਧਰ ਵੇਖੋ, ਇਹਨੂੰ ਕਿਹੜਾ ਕੋਈ ਟਾਈਮ ਆ।
ਤੇ ਸੂਲ ਤਾਂ ਲੱਗੀ ਪਈ ਆ, ਕਰੋ ਚੈੱਕ। ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਐ ਗੱਪਣੀ ਵੇਖੋ ਕਿੱਦਾਂ ਕਰਮਾਂ ਵਾਲੀ ਨੇ ਪੰਡਾਂ ਪਾਈਆਂ ਨੇ। ਆ ਭਲ ਮਾਸਾ ਹੈਗੀ ਆ ਇੱਕ ਬੰਨੇ।
ਠੀਕ ਹੈ, ਲਓ ਭਾਜੀ। ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਭਾਜੀ ਇਹਦਾ?
ਹਾਂਜੀ, ਮੁੱਲ ਵੀਰ ਜੀ ਇਹਦਾ ਹੈਗਾ ਜੀ 1.10।
ਅੱਛਾ ਜੀ।
ਹਾਂਜੀ, ਜਿੰਨੇ ਤੁਸੀਂ ਕਹਿੰਦੇ ਦੇ ਦਿੰਦੇ ਆ, ਬਿਲਕੁਲ ਜਾਇਜ਼ ਦੇਣੀ ਆ ਅੱਜ ਵੀ।
ਕਰ ਦਈਏ ਜਾਇਜ਼ ਜਿਹਾ, ਜਾਇਜ਼ ਜਿਹਾ ਕਰ ਦਈਏ।
ਹਾਂਜੀ, ਪੰਜ ਛੱਡ ਦਈਏ,
ਛੱਡ ਦਈਏ ਦੋ ਹੋਰ ਫਿਰ।
ਹੋਰ ਛੱਡ ਦਈਏ, ਪੂਰੇ ਹੀ ਦੇ ਦਈਏ।
ਹਾਂ, ਲੱਖ ਦੀ
ਹਾਂਜੀ, ਤੇ ਹੋਰ ਛੱਡਣਾ ਜੀ
ਕਰ ਦਿਓ ਫਿਰ 200 ਰੁਪਈਏ ਵਾਲਾ ਵੀ।
98,000 ਚ 200 ਰੁਪਏ ਛੋਟ ਕਰਾਂਗੇ।
ਠੀਕ ਹੈ। ਲਓ ਭਾਜੀ, 98,000 ਚੋਂ 200 ਰੁਪਈਆ ਛੋੜ ਤੇ ਬਹੁਤ ਹੀ ਜ਼ਿਆਦਾ ਚੰਗੀ ਆ, ਕਰੋ ਚੈੱਕ ਤੁਸੀਂ।
ਆ ਵੇਖ ਲਓ ਝੋਟੀ, ਇਧਰੋਂ ਦੀ ਵੀ ਥਣ ਦਿਖਾ ਦਿਓ, ਵਿਰਲ ਵੁਰਲ ਵੇਖੋ ਕਿੱਦਾਂ ਤੇ ਕੁਆਲਿਟੀ ਵੇਖੋ ਝੋਟੀ ਦੀ, ਇਧਰ ਅੱਖਾਂ ਉੱਖਾਂ ਵੇਖੋ, ਵੇਖੋ
ਪਿਓਰ ਨੀਲੀ ਰਾਵੀ ਆ ਤੇ ਕਰੋ ਫੇਸ ਕੁਆਲਿਟੀ ਤੁਸੀਂ ਫਿਰ ਚੈੱਕ ਇੱਕ ਵਾਰ। ਤੇ 98,000 ਚੋਂ 200 ਰੁਪਈਆ ਛੋੜ।
ਬਿਲਕੁਲ ਜਾਇਜ਼ ਮੁੱਲ ਪਾਉਣੇ ਛੋਟੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਦੱਸਿਓ ਭਾਜੀ।
ਇਹ ਝੋਟੀ ਵੀਰ ਜੀ ਪਹਿਲਾ ਸੂਆ ਆ। ਇਹ ਪਿਛਲੀ ਵੀਡੀਓ ਝੋਟੀ ਪਈ ਆ ਆਪਣੀ, ਤੇ ਵੀਡੀਓ ਪੈਂਦਿਆਂ ਸਾਰੀ ਝੋਟੀ ਵਿਕ ਗਈ ਹੈ।
ਅੱਛਾ ਜੀ। ਹਾਂਜੀ।
3000 ਰੁਪਏ ਸਾਈ ਬੰਦਿਆਂ ਨੇ ਪਾਈ ਆ, ਤੇ ਇੰਨੇ ਬੰਦਿਆਂ ਦਾ ਫੋਨ ਆਇਆ ਵੀ ਝੋਟੀ ਮੰਗਦੇ ਹੀ ਜ਼ਿਆਦੇ ਇਹ ਸੀ।
ਅੱਛਾ ਜੀ। ਅੱਛਾ ਜੀ।
ਤੇ ਜਦੋਂ ਸਾਈ ਪੈ ਗਈ, ਮੈਂ ਵੀ ਹੁਣ ਦੂਜੇ ਬੰਦੇ ਕੋਲ ਪਾਈਏ ਫਿਰ ਚੰਗੇ ਨਹੀਂ ਲੱਗੀਦਾ ਹੈਂ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ।
ਪਰ ਉਹ ਬੰਦੇ ਨੇ ਸਾਡੇ ਨਾਲ ਮਾੜੀ ਕੀਤੀ ਹੈ, ਸਾਡਾ ਫੋਨ ਹੀ ਨਹੀਂ ਚੁੱਕਿਆ ਉਹਨੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਮੰਨ ਲਓ ਇੰਨਾ ਜ਼ਿਆਦਾ ਉਹਨੇ ਖਰਾਬ ਕੀਤਾ ਵੀ ਤੁਹਾਨੂੰ ਦੱਸ ਨਹੀਂ ਸਕਦਾ। ਸ਼ੇਖਵਾਂ ਦਾ ਬੰਦਾ ਜਿਹਾ ਬਟਾਲੇ ਲਾਗੋਂ ਦਾ।
ਅੱਛਾ ਅੱਛਾ। ਲਓ ਵੀਰ ਜੀ, ਹੱਥ ਜੋੜ ਕੇ ਬੇਨਤੀ, ਇੰਜ ਨਾ ਕਰਿਆ ਕਰੋ।
ਹਾਂ, ਬਹੁਤ ਜ਼ਿਆਦਾ। ਤੇ ਫੋਨ ਨਹੀਂ ਜੇ ਉਹਨੇ ਸਾਡਾ ਚੁੱਕਿਆ।
ਅੱਛਾ ਜੀ।
ਝੋਟੀ ਇੰਨੇ ਬੰਦੇ ਜੇ ਅਸੀਂ ਵੇਚਦੇ ਤੇ ਫਿਰ ਕਹਿਣਾ ਵਪਾਰੀ ਮਾੜੇ ਆ, ਹੈਂ।
ਇਹ ਤਾਂ ਗੱਲ ਸਹੀ ਹੈ ਜੀ, ਇਹ ਤਾਂ ਗੱਲ ਸਹੀ।
ਤੇ ਮੁੱਲ ਬਿਲਕੁਲ ਜਾਇਜ਼ ਪਾਏ ਝੋਟੀ। ਇਹ ਸਾਰੀ ਡਿਟੇਲ ਪਿਛਲੀ ਵੀਡੀਓ ਦੱਸੀ ਵੀ 1,60,000 ਦੀ ਆਈ ਰਾਜਸਥਾਨੋਂ ਝੋਟੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਤੇ ਮਗਰ ਇਹਦੇ ਕੱਟਾ ਜੇ, ਦੁੱਧ ਹੁਣ ਝੋਟੀ ਕੋਲ 10 ਕਿਲੋ ਜੇ ਪੂਰਾ।
ਲਓ ਭਾਜੀ, ਚੈੱਕ ਕਰ ਸਕਦੇ ਜੀ, ਕੱਦ ਵਜਨ ਬਹੁਤ ਹੀ ਚੰਗਾ ਦਾ। ਅੱਛਾ ਜੀ।
ਹਾਂਜੀ, ਆ ਸਵੇਰੇ ਬੰਦੇ ਚੋ ਕੇ ਗਏ ਅੱਜ ਫੇਰ, ਤੇ ਉਦਾਂ ਨਾ ਸ਼ਾਮਾਂ ਨੂੰ ਨਾ ਹੋ ਸਕਦਾ ਲੈ ਹੀ ਜਾਣ, ਸੌਦਾ ਹੋਇਆ ਵਰਗਾ ਹੀ ਆ।
ਅੱਛਾ ਜੀ। ਅੱਛਾ ਜੀ।
ਪਰ ਆਪਾਂ ਵੀਡੀਓ 'ਚ ਪਾ ਦਿੰਦੇ, ਜੇ ਜਿਹੜਾ ਲੈ ਜੂ ਲੈ ਜੇ ਕਿ ਨਹੀਂ।
ਠੀਕ ਹੈ, ਠੀਕ। ਖੋਲੋ ਫਿਰ ਵੀਰ ਜੀ ਨੂੰ ਵੀ।
ਹਾਂਜੀ, ਖੋਲ।
ਝੋਟੀ ਬਹੁਤ ਚੰਗੀ, ਠੰਡੀ ਧੀਰੀ, ਭਾਵੇਂ ਬੱਚਾ ਛੱਡ ਕੇ ਚੋਲੋ, ਭਾਵੇਂ ਉਤਰਾ ਮਸਾ ਆਟਾ ਧੂੜ ਕੇ ਚੋਲੋ।
ਅੱਛਾ ਜੀ, ਕਿੰਨਾ 10 ਲੀਟਰ ਜਿਹੜਾ ਤਿਆਰ ਹੋਊ?
ਹਾਂਜੀ, 10 ਕਿਲੋ ਤਿਆਰ ਦੁੱਧ ਜੀ ਇਹਦੇ ਕੋਲ।
ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ, ਕਾਲਾ ਨਾਗ ਹੀ ਆ ਗਿਆ।
ਤੇ ਵੇਖੋ ਕੱਦ ਕੁੱਦ ਕਿੱਦਾਂ ਆ, ਜਵਾਨ ਬੜੀ ਝੋਟੀ, ਕੱਦ ਕੁੱਦ ਬੜਾ
ਤੇ ਅਡਰ ਕੁਆਲਿਟੀ ਵੀ ਤੁਸੀਂ ਕਰ ਸਕਦੇ ਜੀ ਚੈੱਕ, ਤੇ ਕੱਦ ਵਜਨ ਦੀ ਚੰਗੀ ਆ। ਜਿਹੜਾ 10 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ, ਕਰੋ ਚੈੱਕ। ਬਾਕੀ ਪਿੱਠ ਪੁੜੀ ਵੱਲੋਂ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਹੈ।
ਤੇ ਫੇਸ ਕੁਆਲਿਟੀ ਆ, ਸਿੰਗ ਸੁੰਗ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਕਰੋ ਚੈੱਕ ਤੁਸੀਂ।
ਆਹੋ,
ਪਿਓਰ ਜੈਡ ਬਲੈਕ ਵਿੱਚ ਆ ਗਈ ਆ।
ਤੇ ਮੂੰਹੋਂ ਚਾਰ ਦੰਦ ਜੇ,
ਤੇ ਚਾਰ ਦੰਦ ਆ ਜੇ ਮੂੰਹ।
ਚਾਰ ਦੰਦ ਆ ਮੂੰਹੋਂ। ਤੇ ਬਾਕੀ ਇੱਧਰ ਵੇਖੋ ਕੱਦ ਵੇਖੋ ਤੁਸੀਂ ਝੋਟੀ ਦਾ, ਪੁੱਠਾ ਪੱਠਾ ਵੇਖੋ ਕਿ ਨਹੀਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਤੇ ਪਿੱਠ ਪੂੜਾ ਬਹੁਤ ਹੀ ਚੰਗਾ ਵਾ, ਕਰੋ ਚੈੱਕ ਤੁਸੀਂ।
ਹਾਂ, ਤੇ ਥਣ ਵੀ ਬੜੀ ਕੁਆਲਿਟੀ ਵਾਲਾ, ਇੱਧਰ ਵੇਖੋ, ਆਹ ਵੇਖੋ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਥਣ ਥੁਣ।
ਕਿਸ ਤਰ੍ਹਾਂ ਥਣ ਲੱਗਾ ਝੋਟੀ ਨੂੰ, ਚਵਾਈ ਬੜੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ, ਠੀਕ ਹੈ ਜੀ।
ਹਾਂਜੀ, ਠੰਡੀ ਧੀਰੀ ਆ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਤੇ ਬਾਕੀ ਹੁਣ ਮੁੱਲ ਤੇ ਭਾਵੇਂ ਜਿਹੜਾ ਬਾਜ਼ਾਰ 'ਚ ਰਹਿੰਦੇ ਝੋਟੀ ਦਾ ਭਾਵੇਂ 95 ਵੀ ਪਾ ਦਈਏ, 90 ਪਾ ਦਈਏ, ਤਾਂ ਵੀ ਵਿਕ ਜਾਣੀ, ਪਰ ਆਪਾਂ ਹੁਣ ਵੀ 88,000 ਚੋਂ 200 ਛੋਟ ਕਰ ਦਾਂਗੇ, ਪਹਿਲਾਂ ਵਾਲੇ ਪਾ ਦੇਣਾ, ਕੋਈ ਚੱਕਰ ਨਹੀਂ ਹੈ।
ਅੱਛਾ ਜੀ, ਠੀਕ ਹੈ ਜੀ, ਪਹਿਲਾਂ ਵਾਲੇ ਪਾ ਦੇਣਾ। ਠੀਕ ਹੈ। ਲਓ ਭਾਜੀ, 88,000 ਚੋਂ 200 ਰੁਪਈਆ ਛੋੜ।
ਹਾਂਜੀ, ਜਿਹੜਾ ਮਰਜ਼ੀ ਵੀਰ ਲੈ ਜਾਏ, ਬਾਕੀ ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜਾਏ।
ਠੀਕ ਹੈ, ਠੀਕ ਹੈ। ਲਓ ਭਾਜੀ, ਵੀਰ ਵੱਲੋਂ ਫੁੱਲ ਗਰੰਟੀ ਆ ਵੀ ਜਿਹੜਾ ਮਰਜ਼ੀ ਕੋਈ ਭਰਾ ਤਿੰਨ ਟਾਈਮ ਦੋ ਟਾਈਮ ਆਪਣੀ ਚੋ ਕੇ ਤੇ ਖੜੇ।
ਹਾਂਜੀ, ਹਾਂ,
ਤੇ ਆ ਜਾਓ ਹੁਣ ਜਰਸੀ ਵੈੜ।
ਇਹ ਬੱਚੀ ਪਹਿਲੇ ਸੂਏ ਆ ਜਰਸੀ, ਗੱਭਣ ਹਲੇ 5-4 ਦਿਨ ਖੜਦੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਕਰੋ ਚੈੱਕ। ਬਾਕੀ ਤੁਹਾਨੂੰ ਇਹ ਵੀ ਆਪਾਂ ਖੋਲ ਕੇ ਵਿਖਾਉਂਦੇ ਆ।
ਥਣ ਥੁਣ ਬੜਾ ਤੇ ਬਾਕੀ ਠੰਡੀ ਬੜੀ ਆ। ਵੇਖੋ, ਆਹ ਵੇਖੋ, ਜਿੱਧਰ ਦੀ ਮਰਜ਼ੀ ਭਾਵੇਂ ਆਉਂਦੀ ਵੀ ਬਹਿ ਜਾਓ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸੀਲ ਸੂਲ ਬਹੁਤ ਹੀ ਚੰਗੀ ਆ।
ਆਹ ਵੇਖੋ ਥਣ ਵੇਖੋ ਕਿੱਡਾ ਚੰਗਾ ਲੱਗਾ ਹੋਵੇ, ਦਿਖਾ ਦਿਓ ਥਣ ਥੁਣ ਬਹੁਤ ਸੀਲ ਠੰਡੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਪਹਿਲਾਂ ਨੂੰ।
ਆਹ ਵੇਖੋ, ਚੱਲ ਤੋਰੋ।
ਤੇ ਬਾਕੀ ਹੁਣ ਖੋਲ ਕੇ ਵਿਖਾ ਦਿੰਦੇ ਤੁਹਾਨੂੰ ਆਪਾਂ।
ਸੀਲ ਬਹੁਤ ਜ਼ਿਆਦੀ ਹੈ।
ਤੇ ਸਿੰਗ ਸੁੰਗ ਥੋੜਾ ਜਿਹਾ ਵੈਸੇ ਆ ਗਿਆ ਵਾ।
ਇੱਧਰ ਵੇਖੋ ਝੁੰਗੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਲਓ ਭਾਜੀ, ਝੁੰਗਾ ਪਸ਼ੂ ਜਿਹੜਾ ਉਹ ਵੀ ਬਹੁਤ ਕਰਮ ਵਾਲਾ ਹੁੰਦਾ।
ਲੈ ਆਓ, ਲੈ ਆਓ।
ਲੈ ਆਓ, ਲਿਆਓ ਭਾਜੀ। ਅਜੇ ਢਿੱਲਾਂ ਢੁੱਲਾਂ ਕਾਫੀ। ਕਿੰਨਾ ਕੁ ਟਾਈਮ ਖੜਦੀ ਭਾਜੀ?
ਦਿਨ ਲੈਣੇ 5-4 ਲੈ ਜਾਣੇ ਆ, ਹਫਤਾ ਵੀ ਖੜ ਸਕਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਭਾਜੀ, ਦਿਨ ਅਜੇ 5-7 ਕੋਈ ਲੈ ਜੂਗੀ ਹੋਰ। ਤੇ ਢਿੱਲਾਂ ਢੁੱਲਾਂ ਚਲੋ ਕਾਫੀ ਆ ਹਵਾਨੇ ਦੇ।
ਬੰਦ। ਠੰਡੀ ਸੀਲ ਬਹੁਤ ਆ, ਠੰਡੀ ਸੀਲ ਤੇ ਇੰਨੀ ਆ, ਮੰਨ ਲਓ ਇਸ ਤਰ੍ਹਾਂ ਭਾਵੇਂ ਬੱਚੇ ਵੀ ਭਾਲਦੀ ਆ ਥੱਲੇ।
ਠੀਕ ਹੈ, ਠੀਕ ਹੈ ਜੀ।
ਆਹ ਵੇਖੋ, ਉਸ ਤਰ੍ਹਾਂ ਡਰਦੀ ਆ ਕੈਮਰੇ ਕੋ, ਭਾਵੇਂ ਐਂ ਦੀ ਬਹਿ ਜਾਵਾ ਲਓ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਭਾਜੀ, ਸੀਲ ਸੂਲ ਬਹੁਤ ਆ ਵੈੜ, ਚਲੋ ਚੈੱਕ।
ਆਹ ਵੇਖੋ, ਕੋਈ ਕਮੀ ਨਹੀਂ ਹੈਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਹਿਲਾ ਹੀ ਸੂਆ ਜੀ। ਹਾਂ, ਮੁੱਲ ਵੀਰ ਜੀ ਕਰ ਲਈਏ 35,000,
ਇਹਦਾ ਕੀ ਮੁੱਲ ਭਾਜੀ ਫਿਰ ਕਰਨਾ? ਜਾਣ ਦੀ ਜਾਇਜ਼ ਥੋੜ੍ਹੀ ਜਿਹੀ ਕਰ ਦਈਏ,
ਦੱਸ ਦਿਓ ਕਿੰਨਾ ਕਰ ਦਈਏ,
ਕਰ ਦਈਏ ਪੂਰਿਆਂ ਦੀ ਫਿਰ।
ਪੂਰੇ 30 ਦੀ ਹੋਰ ਛੱਡ ਦਈਏ, 2000 ਹੀ ਹੋਰ ਛੱਡ ਦਈਏ।
ਹਾਂ, ਕਿੰਨਾ?
ਹੁਣ ਮੇਰਾ ਵੀਰ ਕੋਈ ਕਵੇ ਨਾ 28,000 ਤੇ 200 ਰੁਪਏ ਛੋਟ ਕਰਾਂਗੇ।
28 ਦੀ। ਠੀਕ ਹੈ, ਠੀਕ ਹੈ। ਲਓ ਭਾਜੀ, 28,000 ਚੋਂ ਕਰੋ ਚੈੱਕ ਬਾਕੀ।
ਵੇਖ ਲਓ ਬੱਚੀ ਗੋਲ ਗਾਲ ਕਿੰਨੀ, ਇੱਧਰ ਵੇਖੋ, ਪਹਿਲਾ ਸੂਆ, ਠੰਡੀ ਸੀਲ ਹੈ, ਭਾਵੇਂ ਘਰ ਰੱਖ ਕੇ ਜਿਹੜਾ ਮਰਜ਼ੀ ਨਜ਼ਾਰੇ ਨਾਲ 10 ਕਿਲੋ ਦੁੱਧ ਚੋਈ ਜਾਵੇ ਕਿ ਨਹੀਂ, ਸਾਰੀ ਗਰਮੀ।
ਠੀਕ ਹੈ, ਠੀਕ ਹੈ। ਲਓ ਭਾਜੀ, 10 ਲੀਟਰ ਜਿਹੜਾ ਦੁੱਧ, ਗਾਂ ਪਸ਼ੂ ਇਹੋ ਜਿਹੇ ਚੱਲਣੇ ਹੁਣ ਗਾਂ ਗਰਮੀ ਦੇ ਵਿੱਚ ਤੇ ਨਾ।
ਹਾਂਜੀ, ਜਾਇਜ਼ ਮੁੱਲ ਕਿ ਨਹੀਂ?
ਨਹੀਂ, ਠੀਕ ਹੈ ਜੀ, ਠੀਕ।
ਬਿਲਕੁਲ ਸਹੀ ਕਰਨੇ ਆਪਾਂ, ਮੰਨ ਲਓ ਨਿੱਕੇ ਨਿੱਕੇ।
ਲਓ ਭਾਜੀ, 28,000 ਚੋਂ 200 ਰੁਪਈਆ ਛੋੜ ਹੋਣੀ ਜੀ ਇਹਦੀ। ਤੇ ਬਾਕੀ ਆਹ ਤੁਸੀਂ ਚੈੱਕ ਕਰ ਸਕਦੇ ਜੇ ਇੱਧਰ ਝੋਟੀਆਂ ਨੀਲੀ ਰਾਵੀ ਦੀਆਂ ਤੇ ਆਹ ਮੋਹਰਾ ਦੀ ਇੱਕ ਤੇ ਆਹ ਵਾਲੇ ਜਵਾਕ ਇਹਨਾਂ ਦੇ, ਕਰੋ ਚੈੱਕ ਤੁਸੀਂ। ਦੋ ਜਿਹੜੀਆਂ ਆਪਾਂ ਤੁਹਾਨੂੰ ਸੂਈਆਂ ਵਿਖਾਈਆਂ ਸੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।